ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿੱਥੇ ਵੱਖ-ਵੱਖ ਵਾਰਡਾਂ ਦੇ ਵਿੱਚ ਸਰਗਰਮ ਹੁੰਦੇ ਨਜ਼ਰ ਆ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ, ਸੋ ਅੱਜ ਪਹੁੰਚੇ ਹਾਂ ਵਾਰਡ ਨੰਬਰ ਪੰਦਰਾਂ ਦੇ ਵਿੱਚ, ਜਿੱਥੇ ਸ੍ਰੋਮਣੀ ਅਕਾਲੀ ਦਲ ਪਾਰਟੀ ਤੋਂ ਸ਼੍ਰੀਮਤੀ ਸੰਗੀਤਾ ਰਾਣੀ ਪਤਨੀ ਮਾਸਟਰ ਅਸ਼ੋਕ ਕੁਮਾਰ ਜੀ, ਜੋ ਕਿ ਸਾਂਸਦ ਵੀ ਰਹਿ ਚੁੱਕੇ ਨੇ, ਸੋ ਉਹ ਵਿਚਕਾਰ ਮੌਜੂਦ ਹੈ। ਗੱਲਬਾਤ ਕਰਾਂਗੇ ਅ, ਸ੍ਰੋਮਣੀ ਅਕਾਲੀ ਦਲ ਪਾਰਟੀ ਤੋਂ ਜਿਹੜੇ ਉਹਨਾਂ ਨੂੰ ਕੈਂਡੀਡੇਟ ਉਮੀਦਵਾਰ ਖੜੇ ਨੇ ਤੇ ਕਿਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਵਾਰਡ ਦੇ ਵਿੱਚ, ਕੀ ਕੀ ਆਪਣਾ ਕੰਮ ਕਰਵਾਉਣਾ ਨੇ। ਅ, ਸਭ ਤੋਂ ਪਹਿਲਾਂ ਮੈਮ, ਸਵਾਗਤ ਹੈ ਚੈਨਲ ਦੇ ਵਿੱਚ।
ਧੰਨਵਾਦ ਜੀ।
ਜੀ, ਕੀ ਕੀ ਕਹਿਣਾ ਚਾਹੁੰਦੇ ਹੋ, ਸ੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਤੁਹਾਨੂੰ ਇੱਕ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਗਿਆ ਵਾ?
ਮੈਂ ਵਾਰਡ ਵਾਸੀਆਂ ਨੂੰ, ਮੈਂ ਵਾਰਡ ਨੰਬਰ ਪੰਦਰਾਂ ਤੋਂ ਖੜ੍ਹੀ ਕੈਂਡੀਡੇਟ, ਅਤੇ ਮੈਂ ਵਾਰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਜੋ ਵੀ ਉਹਨਾਂ ਦੇ ਮੁੱਦੇ ਨੇ, ਗਲੀਆਂ ਨਾਲੀਆਂ ਦੇ ਬਾਰੇ ਜੋ ਵੀ ਨੇ, ਉਹ ਸਭ ਆਪਾਂ ਕਰਾਵਾਂਗੇ। ਅਤੇ ਜਿ
ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਮਤਲਬ ਅ, ਤੁਸੀਂ ਗੱਲ ਕੀਤੀ ਹੈ ਕਿ ਗਲੀਆਂ ਨਾਲੀਆਂ ਦੇ ਹੈਗੇ ਨੇ, ਹੋਰ ਕੀ ਕੀ ਲੱਗਦਾ ਵੀ ਕੀ ਕੀ ਕੰਮ ਕਰਾਉਣ ਵਾਲੇ ਵਾਰਡ ਦੇ ਵਿੱਚ?
ਹੋਰ ਜੋ ਵੀ ਜੋ ਵੀ ਵਾਰਡ ਦੀਆਂ ਜੋ ਸਮੱਸਿਆਵਾਂ ਨੇ, ਸਭ ਨੂੰ ਆਪਾਂ ਦੇਖ ਕਰਾਂਗੇ, ਠੀਕ ਹੱਲ ਕਰਾਂਗੇ ਉਹਨਾਂ ਦੀ ਜੋ ਵੀ ਪ੍ਰੋਬਲਮਸ ਨੇ।
ਹੂੰ ਜੀ, ਅ, ਅਸ਼ੋਕ ਮਾਸਟਰ ਵੀ ਵਿਚਕਾਰ ਮੌਜੂਦ ਨੇ, ਸਾਥੋਂ ਵੀ ਰਹਿ ਚੁੱਕੇ ਹੋ ਪਹਿਲਾਂ, ਤਾਂ ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ।
ਸਭ ਤੋਂ ਪਹਿਲੇ ਤੇ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਇਸ ਵਾਰਡ ਦੇ ਵਿੱਚ ਸੇਵਾ ਨਿਭਾਈ ਹੈ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ, ਉਸ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਅਤੇ ਉਸ ਤੋਂ ਬਾਅਦ ਵਾਰਡ ਵਾਸੀਆਂ ਨੇ ਵੋਟਾਂ ਪਾ ਕੇ ਮੈਨੂੰ ਜਿਤਾਇਆ ਅਤੇ ਮੈਂ ਪਿਛਲੇ ਬਾਰਾਂ ਸਾਲਾਂ ਤੋਂ ਹੀ ਇਸ ਵਾਰਡ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਅਤੇ ਮੈਨੂੰ ਜੋ ਜੋ ਵੀ ਵਾਰਡ ਵਿੱਚ ਸਮੱਸਿਆਵਾਂ ਉਸ ਸਮੇਂ ਸਨ, ਜਿਸ ਕੀ ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਸੀ, ਵਾਟਰ ਸਪਲਾਈ ਦੀ ਸੀ, ਉਸ ਤੋਂ ਬਾਅਦ ਲਾਈਟਸ ਦੀ ਸੀ ਅਤੇ ਜਿੰਨੀਆਂ ਭਲਾਈ ਸਕੀਮਾਂ ਉਹ ਸਾਰੀਆਂ ਇਸ ਵਾਰਡ ਦੇ ਵਿੱਚ ਮੈਂ ਐਪਲੀਕੇਬਲ ਕੀਤੀਆਂ ਨੇ ਅਤੇ ਵੱਧ ਤੋਂ ਵੱਧ ਸਕੀਮਾਂ ਲਿਆ ਕੇ ਵਾਰਡ ਦੀ ਜਿਹੜੀ ਹੈ ਡਿਵੈਲਪਮੈਂਟ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਹੁਣ ਦੁਬਾਰਾ ਤੋਂ ਫਿਰ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੇਰੀ ਧਰਮ ਪਤਨੀ ਨੂੰ ਟਿਕਟ ਦਿੱਤੀ ਹੈ ਅਤੇ ਉਸੇ ਤਰ੍ਹਾਂ ਮੈਂ ਅੱਗੇ ਆਉਣੇ ਵਾਲੇ ਸਮੇਂ 'ਚ ਵੀ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ 'ਤੇ, ਜੋ ਕਿ ਮਸ਼ੀਨ ਦੇ ਵਿੱਚ ਪਹਿਲੇ ਨੰਬਰ 'ਤੇ ਹੈ, ਉੱਤੇ ਬਟਨ ਦਬਾ ਕੇ ਮੇਰੇ 'ਤੇ ਵਿਸ਼ਵਾਸ ਜਤਾਇਓ। ਅਸੀਂ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਵਾਰਡ ਦੀ ਸੇਵਾ ਕਰਾਂਗੇ।
ਤਾਂ ਹੁਣ ਕੀ ਲੱਗਦਾ ਕਿ ਕਿਹੜੇ ਕਿਹੜੇ ਇਸ ਟਾਈਮ ਮੁੱਦੇ ਨੇ ਜਾਂ ਕਿਹੜੇ ਕਿਹੜੇ ਕੰਮ ਕਰਾਉਣ ਵਾਲੇ ਵਾਰਡ ਦੇ?
ਉਸ ਸਮੇਂ ਦੇ ਵਿੱਚ ਮੇਨ ਸਮੱਸਿਆ ਸੀਵਰੇਜ ਦੀ ਸੀ ਇਸ ਵਾਰਡ ਦੀ, ਉਹ ਹੱਲ ਹੋ ਗਈ ਸੀ। ਹੁਣ ਜਿਹੜੇ ਜੇ ਵਾਰਡ ਦੇ ਵਿੱਚ ਨਿਗਾਹ ਮਾਰੀ ਹੈ ਤਾਂ ਲਾਈਟ ਦੀਆਂ ਜਿਹੜੀਆਂ ਤਾਰਾਂ ਨੇ ਬਹੁਤ ਜ਼ਿਆਦਾ ਵਾਰਡ ਦੇ ਵਿੱਚ ਇਹ ਸਮੱਸਿਆ ਵਾ ਅਤੇ ਆਉਣੇ ਵਾਲੇ ਸਮੇਂ ਦੇ ਵਿੱਚ ਉਹ ਸਮੱਸਿਆ ਵੀ ਹੱਲ ਕਰਾਂਗੇ। ਅਤੇ ਜਿਸ ਤਰ੍ਹਾਂ ਜਿੰਨੀਆਂ ਗੌਰਮੈਂਟ ਦੀਆਂ ਭਲਾਈ ਦੀਆਂ ਸਕੀਮਾਂ ਆਉਂਦੀਆਂ ਨੇ, ਚਾਹੇ ਉਹ ਕੇਂਦਰ ਸਰਕਾਰ ਦੀਆਂ ਨੇ, ਪੰਜਾਬ ਸਰਕਾਰ ਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਲਿਆ ਕੇ ਵਾਰਡ ਦੇ ਵਿੱਚ ਲਾਗੂ ਕਰਾਵਾਂਗੇ।
ਅ, ਪਿਛਲੇ ਦਿਨੀ ਤੁਹਾਡੇ ਵੱਲੋਂ ਵੀ ਅ, ਵੱਖ-ਵੱਖ ਵਾਰਡਾਂ ਦੇ ਵਿੱਚ ਕੈਂਡੀਡੇਟ ਉਤਾਰੇ ਗਏ ਸੀਗੇ ਅ, ਸਰਨਜੀਤ ਢਿੱਲੋਂ ਦੀ ਅਗਵਾਈ ਦੇ ਵਿੱਚ, ਤਾਂ ਕਿੰਨੇ ਕੈਂਡੀਡੇਟ ਨੇ ਜਿਹੜੇ ਆਪਣੇ ਸਾਹਨੇਵਾਲ ਦੇ ਵਿੱਚ?
ਮੇਰੇ ਵੱਲੋਂ, ਸਾਡੇ ਵੱਲੋਂ ਨੌ ਕੈਂਡੀਡੇਟ ਉਤਾਰੇ ਗਏ ਸੀ ਅਤੇ ਸਾਨੂੰ ਪੂਰਨ ਆਸ ਆ ਵੀ ਨੌ ਦੇ ਨੌ ਹੀ ਕੈਂਡੀਡੇਟ ਸਾਡੇ ਜਿੱਤ ਰਹੇ ਨੇ ਅਤੇ ਬਹੁਤ ਵੱਡੀ ਜਿਹੜਾ ਹੁੰਗਾਰਾ ਸਾਨੂੰ ਮਿਲ ਰਿਹਾ ਵਾ ਸਾਰੀ ਜਨਤਾ।
ਵਾਰਡ ਦੇ ਵਿੱਚ ਆਪਣੇ ਵਾਰਡ ਦੇ ਕਿੰਨੀ ਕੁ ਵੋਟ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਵਾਰਡ ਦੇ ਵਿੱਚ?
ਗਿਆਰਾਂ ਸੌ ਕੁਛ ਵੋਟ ਆ ਅਤੇ ਮੈਂ ਜਿੱਥੇ ਵੀ ਜਾਂਦਾ ਮੈਨੂੰ ਬਹੁਤ ਹੀ ਸਤਿਕਾਰ ਅਤੇ ਪਿਆਰ ਮਿਲ ਰਿਹਾ ਅਤੇ ਮੈਨੂੰ ਪੂਰਨ ਆਸ ਆ ਵੀ ਮੇਰੇ ਵਾਰਡ ਵਾਸੀ ਮੇਰੇ ਨਾਲ ਖੜ੍ਹੇ ਨੇ ਅਤੇ ਆਉਣ ਵਾਲੀ ਇੱਕੀ ਤਰੀਕ ਨੂੰ ਰਿਜ਼ਲਟ ਆਪਣੇ ਸਾਹਮਣੇ ਆਵੇਗਾ ਅਤੇ ਮੈਨੂੰ ਪੂਰਨ ਆਸ ਆ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਅ, ਸੋ ਮੈਮ ਮੈਮ ਕੀ ਕਹਿਣਾ ਚਾਹੋਗੇ, ਵਾਰਡ ਵਾਸੀ ਨੂੰ ਕੀ ਅਪੀਲ ਕਰੋਗੇ?
ਮੈਂ ਵਾਰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਜਿਵੇਂ ਜਿਵੇਂ ਤੁਸੀਂ ਪਹਿਲੇ ਸਾਨੂੰ ਇੱਕ ਵਾਰ ਮੌਕਾ ਦਿੱਤਾ ਸੀ, ਅਸੀਂ ਉਦੋਂ ਆਪ- ਆਪਣੇ ਜੋ ਵੀ ਸਾਡੇ ਜਿੰਮੇ ਕੰਮ ਲੱਗੇ ਨੇ, ਅਸੀਂ ਉਹ ਕੀਤੇ ਨੇ, ਪੂਰਨ ਮਤਲਬ ਕੀਤੇ ਨੇ। ਅਤੇ ਹੁਣ ਵੀ ਮੈਂ ਇਹੀ ਉਹਨਾਂ ਨੂੰ ਕਹਾਂਗੀ ਵੀ ਜਿਵੇਂ ਪਹਿਲੇ ਅਸੀਂ ਸੇਵਾ ਕੀਤੀ, ਅਸੀਂ ਹੁਣ ਵੀ ਉਸੇ ਤਰ੍ਹਾਂ ਹੀ ਸੇਵਾ ਨਿਭਾਵਾਂਗੇ। ਅਤੇ ਉਹ ਆਪਣੇ ਇੱਕੀ ਤਰੀਕ ਨੂੰ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਵੀ ਇੱਕੀ ਤਰੀਕ ਨੂੰ ਤੱਕੜੀ ਦੇ ਬਟਨ 'ਤੇ ਦਬਾ ਕੇ ਸਾਨੂੰ ਕਾਮਯਾਬ ਬਣਾਓ।